ਮੈਨੂੰ ਇਹ ਦੁਕਾਨਦਾਰ ਪ੍ਰਾਂਤ ਆਪਣਾ ਦੁਕਾਨਦਾਰੀ ਛੱਡ ਕੇ ਬਾਹਰ ਖੜਿਆ ਹਾਂ ਬਹੁਤ-ਬਹੁਤ ਤੁਹਾਡਾ ਧੰਨਵਾਦ ਮੈਂ ਕੋਈ ਚੰਗਾ ਸਮਾਂ ਨਹੀਂ ਲੈਣਾ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆਂ ਭਗਵਾਨਾ ਸ਼ਹਿਰ ਜਿਹੜਾ ਇਤਿਹਾਸਿਕ ਸ਼ਹਿਰ ਹੈ ਔਰ ਉਹਨੇ ਗੱਡੀ ਦੂਰਤੀ ਉਹ ਬਿਲਕੁਲ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲੋਗੇ ਸ਼ਹਿਰ ਦੇ ਵਿੱਚ ਜਿਕਾਰਪੋਰੇਸ਼ਨ ਆਪਣੀ ਬਣਾ ਲੋਗੇ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ ਕਿਉਂਕਿ ਉੱਪਰ ਪੜੀ ਸਰਕਾਰ ਹੈਗੀ ਹੈ ਕਈ ਵਾਰੀ ਜੀਉਂਦਾ ਪ੍ਰਾਣੀ ਚੁਣੀ ਹੋਈ ਕਾਪੂਰੇ ਇਸ ਤਿਹੇ ਹੋਰ ਪਾਰਟੀ ਨਹੀਂ ਹੁੰਦੀ ਸਰਕਾਰ ਦੇ ਉਸ ਪਾਰਟੀ ਦੀ ਬਣ ਜਾਂਦੀ ਹੈ ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ ਜੀਵਰੇ ਦਾ ਬੁਰਾ ਹਾਲ ਸਪਾਰਕਾਂ ਦਾ ਬੁਰਾ ਹਾਲ ਜੇ ਕਿਤੇ ਇੱਕੋ ਜਿਹਾ ਕੰਮ ਜੇ ਕਿਤੇ ਇੱਕ ਇੱਥੇ ਅਗਲੇ ਪਾਸੇ ਪਰ ਆਪ ਦਾ ਜਿਹੜਾ ਸੀਐਮ ਉਹ ਵੀ ਆਪ ਦਾ ਵੀ ਐਮਸੀ ਵੀ ਆਪ ਦਾ ਸੀਐਮ ਤੇ ਐਮਸੀ ਲਿਖਣ ਚ ਸੱਚ ਜੁੱਤੀ ਨਿਵਾਸਣਾ ਅਕਲ ਕਰੀ ਥੋੜਾ ਜਿਹਾ ਹੁਸਨਾਂ ਚਾਹੀਦਾ ਸੋ ਜਿੰਨੇ ਵਾਰਡਾਂ ਚ ਵੀ ਜਿੰਨੇ ਵਾਰਡਾਂ ਤੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਫਿਰ ਲੱਗ ਰਹੇ ਨੇ ਜਿੰਦਾਬਾ ਜਿੰਦਾਬਾ ਅਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਸੀਆਂ ਦੱਸੋ ਕੀ ਕੀ ਕਰਾਂਗੇ ਬਖਵਾੜੇ ਵਾਸਤੇ ਉਹ ਵੀ ਦੱਸੋ ਦੇਖੇ ਜਿੰਮੇਵਾਰੀ ਤਾਂ ਮੇਰੀ ਐ ਆਰਤੀਆਂ ਤੁਸੀਂ ਲੈ ਆਉਣੀ ਐ ਦਸਕਤ ਮੈਂ ਕਰਨੇ ਆ ਖਜ਼ਾਨੇ ਚ ਕੋਈ ਘਾਟਾ ਨਹੀਂ ਹੁੰਦਾ ਨੀਤਾ ਜੀ ਘਾਟਾ ਹੁੰਦਾ ਜਦੋਂ ਹੁੰਦਾ ਤੁਸੀਂ ਜਿੱਤਣ ਤੋਂ ਬਾਅਦ ਵੀ ਲੋਕਾਂ ਚ ਹੀ ਰਹਿਣਾ ਔਰ ਕਦੇ ਮੈਨੂੰ ਬੁਲਾਉਣਾ ਮੈਂ ਆ ਜਾਊਗਾ ਮੈਨੂੰ ਕਈ ਅਫਸਰ ਕਹਿੰਦੇ ਸੀ ਅੱਜ ਵੀ ਮੈਂ ਅੰਮ੍ਰਿਤ ਸਰ ਤੋਂ ਆਇਆ ਗੁਰਿੰਦਰ ਤੋਂ ਆਇਆ ਸਰ ਫਗਵਾੜੇ ਗੜੀ ਸਿਕਿਉਰਿਟੀ ਦੀ ਪ੍ਰੋਬਲਮ ਨਾ ਜੇ ਗਲੀਆਂ ਪੀੜੀਆਂ ਨੇ ਤੁਸੀਂ ਨਾ ਜਾਓ ਮੈਂ ਕਹਿੰਦਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਲੋਗੇ ਤੁਸੀਂ ਮਗਾ ਲੋਕਾਂ ਕੋਲੇ ਚੱਪਾ ਪਾ ਸਾਹਮਣੇ ਜਿਹੜੇ ਪਰਖੇ ਹੋਏ ਨੇ ਜਿਹੜੇ ਹੋਰ ਦੂਜੀ ਆਪਾਰਟੀਆਂ ਇੱਕ ਨੂੰ ਤਾਂ ਦਾ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ ਠੀਕ ਹੈ ਨਾ ਉਹ ਤਾਂ ਹੈ ਹੀ ਨਹੀਂ ਉਹ ਤਾਂ ਭੁੱਲ ਜਾਓ ਦੂਜੇ ਜਿਹੜੇ ਕਾਂਗਰਸੀ ਨੇ ਉਹ ਤਾਂ ਕਿਉਂ ਉੱਠ ਕੇ ਜਾ ਬਚਲਣ ਲੱਗੇ ਜਾਂ ਮੈਨੂੰ ਵਾਲੇ ਲੱਗੇ ਜਾਂ ਹੋਰ ਕੋਈ ਕੰਮ ਨਹੀਂ ਉਹਨਾਂ ਕੋਲ ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦੇਵੋਗੇ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਿਹੀ ਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੋਖਲਾ ਇਹ ਆਰਾਮ ਕਰਾਂਦੇ ਮੁੰਡੇ ਕੁੜੀਆਂ ਕਿਉਂ ਆ ਗਏ ਇਹਨਾਂ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬੈਠੇ ਹੁੰਦੇ ਆ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬੈਠੇ ਆ ਅੱਜ ਜਦੋਂ ਤੁਸੀਂ ਹੁਣ ਚੁੜਨੇ ਆਮ ਘਰਾਂ ਦੇ ਇੱਥੋਂ ਐਸੀ ਫੇਰ ਫੇਰ ਉਹਨੂੰ ਹੋਰ ਨੱਚ ਕੇ ਹੋ ਫੇਰ ਆ ਗਏ ਜene ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ ਸਾੰਗ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ ਅਸੀਂ ਤੁਹਾਡੇ ਨਾਲ ਆ ਤੇ ਆਗੇ ਮੈਨੂੰ ਤਾਂ ਪੁੱਤ ਕਹਿੰਦੇ ਨਾ ਕੋ ਪੁੱਤ ਆਪਣਾ ਨਾ ਸਭਾ ਚ ਐਨਓਸੀ ਗਰ ਮਰਤਾਲ ਸਿੰਘ ਦਾ ਇੱਕ ਹੈਜਾ ਮਟੀਰੀਅਲ ਆ ਗਿਆ ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਉਹਨੇ ਇਹ ਪੱਕੀਆਂ ਬਰੰਝੀਆਂ ਲੱਗੀਆਂ ਟੋਪੀ ਵਾਲਾ ਕਿੱਦ ਠੋਕ ਤਾਂ ਲੋਕਾਂ ਨੇ ਪੰਜਾਬ ਦੀਆਂ ਇਹ ਕਿਸੇ ਨੇ ਜਨਾਨੀ ਪੱਤੇ ਜਣਾ ਕਿ ਦਿਲਾਂ ਚੋਂ ਨਿਕਲਿਆ ਹੋਇਆ ਹਰਾਮ ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਗਹਿਰ ਵੀ ਬਾਈ ਤੁਸੀਂ ਪਾਸੇ ਹੋ ਜਾਓ ਅਸੀਂ ਆਪਣੇ ਪੁੱਤਾਂ ਨੂੰ ਅਕੇਲੇ ਛੱਡ ਆਉਂਦੇ ਹੋ। ਹੋ ਆਪ ਜਿੱਤੋ ਸਰਕਾਰ ਉੱਪਰ ਸਰਕਾਰ ਆਪਣੀ ਹੈ। ਫਗਵਾੜੇ ਦੀ ਸਰਕਾਰ ਤਾਂ ਕ੍ਰਿਸ਼ ਚਾਪੜੀ ਬਣ ਜੂਗੀ। ਤਾਂ ਤੇ ਦੋਨੇ ਪਾਸੇ ਮੋਦੀ ਹੋ ਜਾਏ। ਪਰ ਸ਼ਹਿਰ ਨੂੰ ਪਤਾ ਕਿ ਇਥੋਂ ਕੱਪੜਾ ਖੇਦਨ ਦੁਨੀਆਂ ਭਰ ਤੋਂ ਐਨਆਰਆਈ ਜਾਂ ਇੱਥੇ ਫਗਵਾੜੇ ਆਉਂਦੇ। ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ। ਇਸ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ ਕੋਈ ਟਾਈਮ ਸੀ ਜੇ ਸਿਟੀ ਮਿਲਦੀ ਫੁੱਟਬਾਲ ਦੀ ਟੀਮ ਹੁੰਦੀ ਸੀ ਬੜੇ ਮਸ਼ਹੂਰ ਦਵਾਰਾ ਸਿੰਘ ਹੋਣੀ ਖੇਡਦੇ ਹੁੰਦੇ ਸੀ ਕੋਈ ਕੈਪਟਨ ਵੀ ਸੀ ਬਾਅਦ ਵਿੱਚ ਇਹ ਕਿਤੇ پتہ ਨਹੀਂ ਕਿਤੇ ਕਿ ਟੀਮਾਂ ਖਾਲੇ ਕਦਮ ਕਪੂਰ ਖਲੇ ਵੀ ਜਿਹੜੀ ਆਰਸੀਐਫ ਦੀ ਜਿਹੜੀ ਟੀਮ ਹੁੰਦੀ ਸੀ ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਯਾਦ ਕੀ ਦੀ ਬਤਲੀ ਕੱਟਾ ਸਭ ਕੁਝ ਕਦੇ ਧਿਆਨ ਹੀ ਦਿੱਤਾ ਕਿਉਂਕਿ ਹਾਸੀ ਹੁਣ ਖੇਡਾਂ ਵੱਲ ਵੀ ਧਿਆਨ ਦੇਣ ਬੱਚੇ ਖੇਡਾਂ ਬਾਹਰ ਪਾਸੇ ਲੈ ਕੇ ਆਈਏ ਸਾਡੇ ਬੱਚੇ ਓਲੰਪਿਕ ਜੋਗ ਮੈਦਾਨ ਜਿੱਤਣ ਕੋਚ ਮੈਦਨ ਨੂੰ ਨਰਸਰੀਆਂ ਮੈਦਨ ਸਟੇਡੀਅਮ ਮੈਂ ਨਹੀਂ ਕਰ ਸਕਦੇ ਸਾਡੇ ਪੰਜਾਬੀ ਪੰਜਾਬ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹੀ ਮੈਂ ਪਾਣੀ ਤੇ ਸਾਡਾ ਯੂਥ ਆਪਾਂ ਕਹਿ ਲਾ ਦਿੱਤੇ ਆ ਕਿ ਬਾਹਰ ਨੂੰ ਬਚ ਜਾਂਦੇ ਪੁੜੇ ਕਰਨ ਕੀ ਹੋ ਡਿਗਰੀ ਬਣਾਓ ਕਿ ਇੱਥੇ ਕੰਮ ਰੋਜ਼ਗਾਰ ਮਿਲ ਜੇ ਸੀ ਕਿ ਕਰਦਾ ਬਾਅਦ ਅਸੀਂ ਕਿਉਂ ਜਾਈਏ ਬਾਹਰ ਸਾਡਾ ਗੁਰੂਆਂ ਦੀ ਧਰਤੀ ਸ਼ਹੀਦਾਂ ਦੀ ਧਰਤੀ ਭਗਵਾਨਾਂ ਨਾਲ ਬੰਨ੍ਹਿਆ ਤੱਲ ਕਰ ਗਲੇ ਤੇ ਸਾਡੇ ਦਾ ਹੱਥ ਪਿੰਡ ਦੇ ਵਿੱਚ ਚੰਨ ਸ਼ੋਕ ਨਾਲ ਧਰਤੀ ਹੈ ਕੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ ਕੌਮ ਸਾਡੀ ਮਿਹਨਤੀ ਹੈ ਹਰ ਇੱਕ ਕਿਸਮ ਦਾ ਮੌਸਮ ਹੈ ਇਕੱਠੇ ਰਹਿੰਦੇ ਆ ਕੋਈ ਕਮੀ ਨਹੀਂ ਕਮੀ ਸੀ ਤਾਂ ਸਰਕਾਰਾਂ ਦੀਆਂ ਨਿੱਤਾਂ ਦੇ ਵਿੱਚ ਕਮੀ ਸੀ ਨਿੱਤਾਂ ਮਾੜੀਆਂ ਸਦਾ ਸੀ ਕੋਪਰ ਨੂੰ ਨਾਲ ਕੀ ਰਹਿ ਗਈ ਸੀ ਆਪਦੇ ਪਰਿਵਾਰਾਂ ਬਾਰੇ ਸੋਚਿਆ ਸੀ ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਸੀ ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚ ਨਾਲੇ ਲੱਗੋ ਕਟੂਕਟ ਮਿੱਤਲ ਹਰੋਜ ਸਵੇਰੇ ਜਦੋਂ ਦਿਨ ਚੜਦਾ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜੇ ਫੈਸਲੇ ਕਰਾਈਂ ਕਿ ਇਹਦਾ ਚੁੱਲ੍ਹਾ 부ਜੇ ਨਾ ਉਸ ਫੈਸਲੇ ਨਾਲ ਇਹੋ ਜੀ ਫੈਸਲੇ ਸੈਨ ਕਰਾਈਂ ਕਿ ਕਿਸੇ ਦਾ ਚੁੱਲ੍ਹਾ 부ਜੇ ਨਾ ਨੌਕਰੀਆਂ ਮੈਨ ਦਾ ਬੋਝਗਾਰ ਨਾ ਦੇ ਲਈ ਕੰਮ ਚਲਾਉਣ ਨੂੰ ਕਾਹ کافی دیر بعد آیا پہلے آئے سو رات نو بوٹا ملے جنیا روز آئے تھے تھوڑے چڑاس کافی کٹھی ہوتی ہے چی چی نارے اگلے بھی ਜਦੋਂ ਇਹ ਜਿੱਤ ਗਏ ਇਹ ਤੋਂ ਵੱਧ ਗਰੀਬੀ ਨੂੰ ਕੋਈ ਜਾਣ ਸਕਦਾ ਵੀ ਗਰੀਬੀ ਕੀ ਹੁੰਦੀ ਹੈ ਤਕਰੀਬ ਤੇ ਚੁੱਲੇ ਦਾ ਹਾਲ ਕੀ ਹੁੰਦਾ ਆ ਉਹ ਹੈ ਜਿੰਦਾਂ ਦਿਖਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਿਆਂ ਤੇ ਹੜਾਈਆਂ ਹੋ ਉਹਨੂੰ ਪਤਾ ਹੁੰਦਾ ਦੁੱਖ ਇੱਕ ਇੱਕ ਕੈਂਡੀਡੇਟ ਪੀ ਐਚ ਡੀ ਆਪਣਾ ਬੜਾ ਲਿਖਿਆ ਹੋਇਆ ਬਾਲਮੀਕੀ ਸਮਾਜ ਨੂੰ 40 ਸਾਲ ਦਾ ਦਿੱਟਰੀ ਹੈ ਜੀ ਬਾਲਮੀਕੀ ਸਮਾਜ ਦੇ ਪ੍ਰਿੰਸੀਪਲ ਸਾਹਿਬ ਵਾਹ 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 ਦੇਖੋ ਡਬਲ ਐਮਏ ਪੀਐਚਡੀ ਈ ਰਿਕਸ਼ੇ ਵਾਲੇ ਤੇ ਨਾਲ 40 ਸਾਲ ਦੇ ਫੱਕਰ ਪੁਰਾਣੀਆਂ ਪਾਰਟੀਆਂ ਦੇ ਇਹ ਇਹ ਸਮਾਜ ਆਪਣਾ ਸਾਰਾ ਜੀ ਜੀ ਸਾਹਿਬ ਜੀ ਸਾਹਿਬ ਜੀ مجھا جو چھپی مہلا کینڈیڈیٹ میں ناری شکتی आ, جلدہ بہا جلدہ بہا نہیں دیکھو جے میں آسطور پہ نام پہنڈا نہیں کرنا چنا بھی جے تھوٹے بھی نا کافی چل سا تھے تھوٹے بھی نا دیش بھی نہیں چل سا تھا آکے حصہ لوگو پرنسیپل نہیں پرنسیپل اٹرین <قع> پرنسیپل ਕ੍ਰਿਸ਼ਨ ਕਵਾਲਾ ਸੁਭਾਨਾ ਕਵਾਲਾ ਜੀ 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 ਹਾਂ ਜੀ ਜਿੰਦਾਬਾਦ ਹੈ ਜੀ ਦੋਨੇ ਹੱਥ ਪਰ ਜਾ ਕੇ ਨਾਲ ਲਾਓ ਇੱਕ